ਹਾਂਜੀ ਬਈ, ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੁਬਾਰਾ ਵੀਡੀਓ ਲੈ ਕੇ ਆਏ ਹਾਂ ਆਪਾਂ, ਤੇ ਅੱਜ ਲਾਉਣੀ ਆਪਾਂ ਡਰੋਨਟਲ ਪਲੱਸ, ਤੇ ਜਿਹੜੀ ਨਵੀਂ ਚੱਲੀ ਉਹ ਡਰੋਨਟਲ ਆ, ਤੇ ਕਿਵੇਂ ਲਾਵਾਂਗੇ ਇਹ ਗੋਲੀ। ਲਓ ਜੀ, ਇੱਕ ਕਬੂਤਰ ਦੇ ਤੀਹ ਐਮ ਐਲ ਪਾਣੀ ਦੇ ਹਿਸਾਬ ਨਾਲ ਤੁਸੀਂ ਪਾ ਲੈਣਾ।
ਲਓ ਜੀ, ਸੱਠ ਕਬੂਤਰਾਂ ਦੀ ਗੋਲੀ ਆਪਾਂ ਘੋਲ ਲਈ ਆ ਪਾਣੀ ਮਿਣ ਕੇ, ਇੱਕ ਕਬੂਤਰ ਦਾ ਤੀਹ ਐਮ ਐਲ ਪਾਣੀ। ਤੇ ਚਲੋ ਲਾਉਣੇ ਆ ਹੁਣ ਗੋਲੀ। ਇਹ ਵਿੱਚ ਪਾਣੀ ਦੇ ਵਿੱਚ ਨਾ ਲੱਸੀ ਪਾ ਲੈਣੀ ਹੈ, ਯਾਨੀ ਕਿ ਜੇ ਲੱਸੀ ਹੈਗੀ ਲੱਸੀ ਪਾ ਲਓ, ਨਹੀਂ ਦਹੀਂ ਦੀ ਕੌਲੀ ਪਾ ਲਓ, ਖੱਟੀ ਜਿੰਨੀ ਯਾਨੀ ਕਿ ਖੱਟੀ ਹੋ ਸਕਦੀ ਆ, ਉਹਦੇ ਨਾਲ ਲਾਉਣਾ। ਤੇ ਅੱਗੇ ਰਿਜ਼ਲਟ ਤੁਹਾਨੂੰ ਦਿਖਾਉਣੇ ਆ ਕੀ ਰਿਜ਼ਲਟ ਨਿਕਲਦਾ ਹਨਾ। ਤੇ ਆ ਜਾਓ ਦਈਏ ਕਬੂਤਰਾਂ ਨੂੰ। ਇੱਕ ਕਬੂਤਰ ਦਾ ਪਾਣੀ ਤੀਹ ਐਮ ਐਲ ਹੋਣਾ ਚਾਹੀਦਾ, ਫੇਰ ਯਾਨੀ ਕਿ ਵਧੀਆ ਕੱਢਦੇ ਆ ਮਲੱਪ। ਜੇ ਘੱਟ ਪਾਣੀ ਦਿੰਦੇ ਆ ਆਪਾਂ ਹਨਾ, ਤੇ ਉਹ ਮਲੱਪ ਵਿੱਚੋਂ ਅੰਦਰੋਂ ਨਿਕਲਦੇ ਨਹੀਂਗੇ। ਲਓ ਵੀ ਮਿੱਤਰੋ, ਘੰਟਾ ਸਵਾ ਘੰਟਾ ਹੋ ਗਿਆ ਕਬੂਤਰਾਂ ਨੂੰ ਦਵਾਈ ਲਾਈ ਨੂੰ, ਤੇ ਦੇਖਦੇ ਕੀ ਪੋਜੀਸ਼ਨ ਆ। ਕੱਢਿਆ ਕੋ ਆ ਬੈਠੇ ਪਿੰਜਰੇ 'ਚ, ਉਹ ਵੀ ਕਰੋ ਚੈੱਕ ਰਿਜ਼ਲਟ। ਇਹ ਹੈਗੇ ਮਲੱਪ ਨਿਕਲੀ ਜਾਂਦੇ ਹੈ, ਯਾਨੀ ਕਿ ਘੰਟਾ ਸਵਾ ਘੰਟਾ ਹੀ ਹੋਇਆ। ਲਓ ਵੀ ਕਰੋ ਚੈੱਕ, ਮਲੱਪ ਡਬਲ ਹੀ ਬਹੁਤ ਆ। ਇਹ ਆ ਜੀ ਮਲੱਪ ਬਹੁਤ ਡਬਲ ਕੱਢਦੇ ਹਜੇ। ਇੱਕ ਵਾਰੀ ਇਹਨਾਂ ਨੂੰ ਵੇਖਾਂਗੇ, ਪਾਣੀ ਫੇਰ ਦੇਵਾਂਗੇ ਫੋਕਾ। ਹਜੇ ਸਵਾ ਕੁ ਘੰਟਾ ਡੇਢ ਘੰਟਾ ਹੀ ਹੋਇਆ ਮੇਰੇ ਹਿਸਾਬ ਨਾਲ। ਆ ਪਿਆ ਲਾਇਆ ਢੇਰ। ਲਓ ਵੀ ਆ ਬੱਚੇ ਆ, ਬੱਚਿਆਂ ਨੇ ਹਜੇ ਕੱਢੇ ਆ ਥੋੜੇ ਕੱਢੇ, ਸਾਈਡ ਤੇ ਡੁੱਲੇ ਪਏ। ਕਰੋ ਚੈੱਕ ਮਲੱਪ। ਲਓ ਜੀ, ਕਿੰਨੇ ਕੁ ਮਲੱਪ ਕੱਢੇ ਕਬੂਤਰਾਂ ਨੇ ਹਨਾ, ਦਿਖਾਇਆ ਤੁਹਾਨੂੰ। ਹਜੇ ਮਲੱਪ ਹੋਰ ਕੱਢਣਗੇ। ਸਵਾ ਕੁ ਘੰਟਾ ਯਾਨੀ ਕਿ ਹਜੇ ਦਵਾਈ ਲੱਗੀ ਨੂੰ ਹੋਇਆ ਵਾ, ਤੇ ਦੇਖਦੇ ਹਾਂ ਸ਼ਾਇਦ ਇੱਕ ਵਾਰੀ ਹੋਰ ਪਾਣੀ ਦੇ ਦਈਏ ਫੋਕਾ। ਮਲੱਪ ਬਹੁਤ ਕੱਢੇ ਆ, ਜਿੰਨਾ ਕੁ ਪਤਾ ਸੀ ਤੁਹਾਡੇ ਨਾਲ ਸ਼ੇਅਰ ਕੀਤਾ ਹਨਾ ਆਪਾਂ। ਤੇ ਇੱਦਾਂ ਦਵਾਈ ਦਿਆ ਕਰੋ, ਵੱਧ ਪਾਣੀ ਦੇ ਵਿੱਚ ਦਿਆ ਕਰੋ, ਕਿਉਂਕਿ ਤੁਹਾਨੂੰ ਪਤਾ ਯਾਰ ਇਹ ਚੀਜ਼ਾਂ ਕਿਹੜਾ ਵਾਰ-ਵਾਰ ਹੋਣੀਆਂ ਹਨਾ। ਬਾਕੀ ਸਾਰੇ ਮਿਹਨਤ ਕਰਦੇ ਆ ਭਰਾ, ਬਾਕੀ ਕਿਸਮਤ ਅਗਲੇ ਦੀ ਤੇ ਮਿਹਨਤ ਦਾ ਫਲ ਮਿਲਿਆ, ਆਪਾਂ ਤਾਂ ਕਹਿੰਦੇ ਸਾਰਿਆਂ ਨੂੰ। ਲਓ ਜੀ, ਚਲੋ ਵੀਡੀਓ ਦਾ ਕਰਦੇ ਆ ਐਂਡ, ਤੇ ਜਿੰਨੇ ਕੁ ਭਰਾ ਵੀਡੀਓ ਨੂੰ ਦੇਖਦੇ ਆ, ਆਪਾਂ ਤਾਂ ਕਹਿੰਦੇ ਆ ਵੀ ਇਦਾਂ ਹੀ ਦਵਾਈ ਲਾਇਆ ਕਰੋ ਬਈ। ਚਲੋ ਧੰਨਵਾਦ ਮਿੱਤਰੋ, ਮਿਲਦੇ ਆ ਅੱਗੇ ਹੋਰ ਨਵੀਂ ਕਿਸੇ ਵੀਡੀਓ ਨਾਲ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਅੱਗੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਕਰ ਦਿਓ। ਆਹ ਤਾਂ ਯਾਰ ਬੱਚਾ ਸਰਾਈ ਲਾਈ ਆਉਂਦਾ ਯਾਰ, ਆਹ ਤਾਂ ਬਾਹਲਾ ਮਲੱਪ ਹੈਗੇ ਕਰਕੇ ਤਾਂ ਹੀ ਸੁੱਕਦੇ ਆ ਨਾ ਆਹ ਦਿਨਾਂ 'ਚ। ਤੇ ਚਲੋ ਠੀਕ ਆ ਮਿੱਤਰੋ, ਧੰਨਵਾਦ, ਮਿਲਦੇ ਆ ਅੱਗੇ ਹੋਰ ਨਵੀਂ ਕਿਸੇ ਵੀਡੀਓ ਨਾਲ। ਧੰਨਵਾਦ।